ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ, ਜੀ ਹਾਂ, ਗਵਰਨਮੈਂਟ ਜੌਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬਸ ਦੀ ਅਪਡੇਟ। ਜੀ ਹਾਂ, ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਦਬਾ ਦਿਓ, ਤੁਹਾਨੂੰ ਸਮਾਂ ਰਹਿੰਦੇ ਤੁਸੀਂ ਉਸ ਪੋਸਟ ਨੂੰ ਜਲਦੀ ਤੋਂ ਜਲਦੀ ਫਿਲ ਕਰ ਸਕੋ, ਭਰ ਸਕੋ ਔਰ ਉਹ ਪੋਸਟ ਤੁਹਾਡੀ ਹੋ ਜਾਏ। ਜੀ ਹਾਂ, ਔਰ ਇੱਥੇ ਅਸੀਂ ਗਵਰਨਮੈਂਟ ਜੌਬ ਦੀ ਪ੍ਰੈਪਰੇਸ਼ਨ ਵੀ ਕਰਾਉਂਦੇ ਹਾਂ। ਤੁਸੀਂ ਸਾਡੇ ਚੈਨਲ ਨਾਲ ਜੁੜ ਕੇ ਗਵਰਨਮੈਂਟ ਜੌਬ ਦੀ ਪ੍ਰੈਪਰੇਸ਼ਨ ਕਰ ਸਕਦੇ ਹੋ, ਪੰਜਾਬ ਦਾ ਕੋਈ ਵੀ ਐਗਜ਼ਾਮ। ਤਾਂ ਚਲੋ ਜਾਣਦੇ ਹਾਂ ਬਹੁਤ ਹੀ ਇੰਪੋਰਟੈਂਟ ਖੁਸ਼ਖਬਰੀ। ਜੀ ਹਾਂ, ਕੀ ਕੀ ਅਪਡੇਟਸ ਆਈਆਂ ਨੇ। ਜੀ ਹਾਂ, ਸਾਰੇ ਪੰਜਾਬ 'ਚ ਨੌਕਰੀਆਂ ਹੀ ਨੌਕਰੀਆਂ ਆਉਣ ਵਾਲੀਆਂ ਨੇ। ਪੂਰੀ ਜਾਣਕਾਰੀ ਦਵਾਂਗੇ, ਇਸ ਵੀਡੀਓ ਨੂੰ ਪੂਰੀ ਤਰ੍ਹਾਂ ਧਿਆਨ ਨਾਲ ਦੇਖਣਾ। ਜੀ ਹਾਂ ਸਟੂਡੈਂਟਸ, ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਹੋਣ ਵਾਲਾ ਹੈ। ਜੀ ਹਾਂ, ਇਲੈਕਸ਼ਨ 1 ਜੂਨ ਨੂੰ, ਜੀ ਹਾਂ, ਇਲੈਕਸ਼ਨ ਹੈ ਔਰ 4 ਜੂਨ ਨੂੰ ਇਹਦਾ ਕੀ ਹੈ, ਆਪਣੇ ਕੋਲ ਰਿਜ਼ਲਟ ਆ ਜਾਣਾ। ਤਾਂ ਉਹਦੇ ਰਿਗਾਰਡਿੰਗ, ਕਿਉਂਕਿ ਪਤਾ ਹੈ ਤੁਹਾਨੂੰ ਕੁਛ ਜਿਹੜੀਆਂ ਪੋਸਟਾਂ ਸੀਗੀਆਂ ਰੁਕੀਆਂ ਹੋਈਆਂ ਸੀਗੀਆਂ ਇਸੇ ਹੀ ਇਲੈਕਸ਼ਨ ਦੇ ਨਜ਼ਰੀਏ ਤੋਂ, ਕਿਉਂਕਿ ਚੋਣ ਜਾਬਤਾ ਲੱਗ ਚੁੱਕਿਆ ਹੈ, ਕੁਝ ਪੋਸਟਾਂ ਭਰੀਆਂ ਜਾ ਚੁੱਕੀਆਂ ਨੇ, ਬੱਚਿਆਂ ਨੇ ਭਰਤੀਆਂ ਸੀਗੀਆਂ, ਕੁਝ ਪੋਸਟਾਂ ਜੋ ਕਿ ਹਜੇ ਭਰੀਆਂ ਨਹੀਂ ਗਈਆਂ ਸੀਗੀਆਂ। ਤਾਂ ਉਸ ਬਾਰੇ ਵੀ ਗੱਲ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਪੋਸਟਾਂ ਸਾਨੂੰ ਅਪਡੇਟ ਮਿਲੀ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਲੈ ਕੇ ਆਏਗੀ। ਤਾਂ ਚਲੋ ਜਾਣਦੇ ਹਾਂ ਕਿਹੜੀ-ਕਿਹੜੀ ਪੋਸਟਾਂ ਦੀ ਗੱਲ ਕਰਦੇ ਸੀ। ਸਭ ਤੋਂ ਪਹਿਲਾਂ PSSSB ਦੀ ਗੱਲ ਕਰ ਲਈਏ ਤਾਂ PSSSB ਦੀ ਜਿਹੜੀ ਪੋਸਟਾਂ ਨੇ, ਤੁਹਾਨੂੰ ਪਤਾ ਹੈ ਬਹੁਤ ਸਾਰੀਆਂ ਪੋਸਟਾਂ ਨਿਕਲ ਚੁੱਕੀਆਂ ਨੇ, ਜਿਵੇਂ ਲੇਬਰ ਇੰਸਪੈਕਟਰ ਦਾ ਬੱਚਿਆਂ ਨੇ ਫਾਰਮ ਭਰਿਆ ਹੋਇਆ, ਠੀਕ ਹੈ, ਸੀਨੀਅਰ ਅਸਿਸਟੈਂਟ ਦਾ ਭਰਿਆ ਹੋਇਆ, ਠੀਕ ਹੈ, ਇਹ ਕਲਰਕ ਦਾ ਭਰਿਆ ਹੋਇਆ, ਇਹ ਪੋਸਟ ਅਜੇ ਆਉਣ ਵਾਲੀ ਹੈ, ਅਪਕਮਿੰਗ ਹੈ, ਕਲੀਅਰ। ਔਰ ਪੰਜਾਬ ਪਟਵਾਰੀ ਦੀ ਵੀ ਆਉਣ ਵਾਲੀ ਹੈ। ਪਹਿਲਾਂ ਆਪਾਂ ਜਿਹੜੇ ਤੁਸੀਂ ਫਾਰਮ ਭਰੇ ਹੋਏ ਨੇ ਇਹਨਾਂ ਦੀ ਗੱਲ ਕਰ ਲਈਏ। ਜਿਹੜੇ ਫਾਰਮ ਭਰੇ ਹੋਏ ਨੇ ਇਹਨਾਂ ਦੇ ਜਿਹੜਾ ਪੇਪਰ ਹੈ, ਜਦੋਂ ਹੀ 4 ਜੂਨ ਨੂੰ ਰਿਜ਼ਲਟ ਆਉਂਦਾ ਹੈ ਤਾਂ ਵਿਦਇਨ ਦਾ ਮੰਥ ਅਪਡੇਟ ਦੇ ਰਿਗਾਰਡਿੰਗ, ਯਾਨੀ ਕਿ ਜੁਲਾਈ ਦੇ ਮੰਥ, ਮਤਲਬ ਜੁਲਾਈ ਦੇ ਸਟਾਰਟਿੰਗ ਦੇ ਵਿੱਚ ਚਾਂਸਿਸ ਨੇ ਬਹੁਤ ਜ਼ਿਆਦਾ 99% ਕਿ ਇਹਨਾਂ ਦਾ ਪਹਿਲਾਂ ਐਗਜ਼ਾਮ ਹੋਏਗਾ। ਜਿਨ੍ਹਾਂ ਨੇ ਇਹ ਫਾਰਮ ਭਰੇ ਹੋਏ ਨੇ, ਪਹਿਲਾਂ ਤਾਂ ਉਹਨਾਂ ਦਾ ਐਗਜ਼ਾਮ ਹੋਏਗਾ, ਉਹ ਤਿਆਰੀ ਖਿੱਚ ਲਓ। ਜੀ ਹਾਂ, ਜੋ ਵੀ ਤੁਸੀਂ ਮੌਕ ਟੈਸਟ ਵਗੈਰਾ ਲਗਾਉਣੇ ਨੇ ਉਹ ਲਗਾ ਕੇ ਸਟਾਰਟ ਕਰ ਦਿਓ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਲਈ ਲੈ ਕੇ ਆਈਏ ਵੀਡੀਓਜ਼ ਪਾਰਟਿਕੂਲਰ ਐਗਜ਼ਾਮ ਦੇ ਲਈ, ਤਾਂ ਤੁਸੀਂ ਦੱਸ ਦਿਓ, ਵੀਡੀਓ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਔਰ ਗਵਰਨਮੈਂਟ ਉਸ ਦੀ ਪ੍ਰੈਪਰੇਸ਼ਨ ਕਰਾਵਾਂਗੇ। ਤੁਸੀਂ ਐਗਜ਼ਾਮ ਨੂੰ ਹੁਣ ਪੜ੍ਹਨਾ ਹੈ, ਪ੍ਰੈਪਰੇਸ਼ਨ ਕਰਨੀ ਹੈ ਫੁੱਲ। ਜੀ ਹਾਂ, ਕਿਉਂਕਿ ਹਰ ਕੋਈ ਜਿਹੜਾ ਆਪਣੇ ਕੋਲ ਐਗਜ਼ਾਮ ਆਉਣ ਵਾਲਾ, ਉਹਦੇ 'ਚ ਜਿਹੜਾ ਕਿ ਭਰਿਆ ਹੋਇਆ ਗ੍ਰੈਜੂਏਸ਼ਨ ਦੇ ਬੇਸ ਤੇ ਹੈ, ਠੀਕ ਹੈ, ਨਾਲ ਤੁਹਾਨੂੰ ਪਤਾ ਕੰਪਿਊਟਰ ਸਰਟੀਫਿਕੇਟ ਵੀ ਮੰਗਿਆ ਜਾਏਗਾ। ਤਾਂ ਪਹਿਲੀ ਗੱਲ ਤਾਂ ਜਿਹੜੇ ਫਾਰਮ ਭਰੇ ਹੋਣ, ਉਹਨਾਂ ਦੀ ਤਿਆਰੀ ਖਿੱਚ ਦਿਓ, ਕਿਉਂਕਿ ਤੁਹਾਡੇ ਕੋਲ ਵੱਧ ਤੋਂ ਵੱਧ 30 ਤੋਂ 40 ਦਿਨ ਰਹਿ ਚੁੱਕੇ ਨੇ, 30 ਟੂ 40 ਡੇਜ਼ ਐਗਜ਼ਾਮ ਦੀ ਪ੍ਰੈਪਰੇਸ਼ਨ ਦੇ ਲਈ। ਸੋ ਇਹ ਤੁਸੀਂ ਸਭ ਤੋਂ ਪਹਿਲਾਂ ਕਰਨਾ ਹੈ। ਅਗਰ ਅਸੀਂ ਗੱਲ ਕਰੀਏ ਔਰ ਐਗਜ਼ਾਮਸ ਦੀਆਂ, ਕਿਹੜੇ ਕਿਹੜੇ ਆ ਸਕਦੇ ਨੇ, ਤਾਂ ਉਹਨਾਂ ਦੀ ਵੀ ਗੱਲ ਕਰਦੇ ਹਾਂ। ਦੇਖੋ, ਜਿਹੜੇ ਜਿਹੜੇ ਆ ਸਕਦੇ ਨੇ, ਆਪਾਂ ਪੁਲਿਸ ਡਿਪਾਰਟਮੈਂਟ 'ਚ ਗੱਲ ਕਰੀਏ ਤਾਂ ਸਬ ਇੰਸਪੈਕਟਰ ਦੀਆਂ ਪੋਸਟਾਂ, ਮਤਲਬ ਇਹ ਪੋਸਟਾਂ ਵੀ ਬਹੁਤ ਜ਼ਿਆਦਾ ਨੇ, 1000 ਤੋਂ ਉੱਪਰ ਆਉਣਗੀਆਂ। ਉਹਦੇ under head constable, police constable, ASI, inspector, ਸਾਰੀਆਂ ਪੋਸਟਾਂ 1700 ਕੁਛ ਨੇ, ਠੀਕ ਹੈ। ਤਾਂ ਇਹ ਜ਼ਰੂਰ ਤੁਸੀਂ ਆਪਣੇ ਕੋਲ ਤਿਆਰੀ ਰੱਖਣੀ ਹੈ, ਕਿਉਂਕਿ ਇਹਨਾਂ ਦੀ ਪ੍ਰੈਪਰੇਸ਼ਨ ਕਰਨੀ ਆਸਾਨ ਹੈ। ਅਗਰ ਤੁਸੀਂ ਪਟਵਾਰੀ ਵਾਲੇ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਲਈ ਇਹਨਾਂ ਦੀ, ਤਾਂ ਆਟੋਮੈਟਿਕਲੀ ਇਹ ਵਾਲੇ ਐਗਜ਼ਾਮਸ ਦੀਆਂ ਆਟੋਮੈਟਿਕਲੀ ਕੁਛ ਨਾ ਕੁਛ ਪੋਰਸ਼ਨ ਤਾਂ ਇਹ ਵੀ ਹੋ ਜਾਂਦਾ। ਹੁਣ ਪਟਵਾਰੀ ਦੀਆਂ ਪੋਸਟਾਂ ਵੀ ਆਉਣ ਵਾਲੀਆਂ ਨੇ, ਇਹ ਵੀ ਕਹਿੰਦੇ ਨੇ 686 ਤਕਰੀਬਨ ਪੋਸਟਾਂ ਆਉਣਗੀਆਂ, ਐਕਸਾਈਜ਼ ਇੰਸਪੈਕਟਰ ਦੀਆਂ ਵੀ ਆਉਣਗੀਆਂ, ਜੋ ਕਿ 10+2 ਦੇ ਬੇਸ ਤੇ ਨੇ, ਫੋਰੈਸਟ ਗਾਰਡ, ਜੇਲ੍ਹ ਡਿਪਾਰਟਮੈਂਟ, ਫਾਇਰਮੈਨ, ਠੀਕ ਹੈ, ਪੀਪੀਐਸਸੀ ਦੀ ਨਾਇਬ ਤਹਿਸੀਲਦਾਰ। ਤਾਂ ਪੋਸਟਾਂ ਦਾ ਕੋਈ ਘਾਟਾ ਨਹੀਂ ਹੈ। ਨੰਬਰ ਆਫ ਪੋਸਟ ਵੇਰੀਅਸ, ਖੁਸ਼ਖਬਰੀ ਹੈ ਤੁਹਾਡੇ ਵਾਸਤੇ, ਵੇਰੀਅਸ ਪੋਸਟ, ਬਹੁਤ ਸਾਰੀਆਂ ਪੋਸਟਾਂ ਨੇ। ਬਸ ਤੁਸੀਂ ਇਹ ਦੇਖਣਾ ਕਿ ਤੁਸੀਂ ਪ੍ਰੈਪਰੇਸ਼ਨ 'ਚ ਹੋ ਕਿ ਨਹੀਂ ਹੋ। ਅਗਰ ਤੁਸੀਂ ਪ੍ਰਪੇਅਰ ਹੋ, ਤੁਸੀਂ ਸੋਚ ਰਹੇ ਹੋ ਉਸ ਸਮੇਂ ਤਿਆਰੀ ਕਰਾਂਗੇ, ਤਾਂ ਇਹ ਗਲਤ ਹੈ। ਹੁਣੀ ਤੁਹਾਨੂੰ ਪ੍ਰੈਪਰੇਸ਼ਨ ਸਟਾਰਟ ਕਰ ਦੇਣੀ ਚਾਹੀਦੀ ਹੈ ਇਸ ਐਗਜ਼ਾਮ ਨੂੰ ਕਰੈਕ ਕਰਨ ਦੇ ਲਈ। ਸੋ I hope ਤੁਹਾਨੂੰ ਵੀਡੀਓ ਅੱਛਾ ਲੱਗਿਆ ਹੋਵੇਗਾ, ਤਾਂ ਲਾਈਕ ਬਟਨ ਜ਼ਰੂਰ ਦਬਾ ਦਿਓ ਔਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜ਼ਰੂਰ, ਤੁਹਾਡੇ ਬਾਕੀਆਂ ਨੂੰ ਵੀ ਹੈਲਪ ਹੋ ਸਕੇ, ਕਿਉਂਕਿ ਇਹ ਪੋਸਟਾਂ ਆਉਣ ਵਾਲੀਆਂ। ਜਦੋਂ ਹੀ ਆਉਂਦੀਆਂ ਨੇ ਪੋਸਟਾਂ, ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਸਾਡੀ ਵੈਬਸਾਈਟ ਤੇ ਮਿਲੇਗਾ। ਜੀ ਹਾਂ, ਜਿਹਦਾ ਜਾਣਕਾਰੀ ਤੁਹਾਨੂੰ ਮਿਲ ਜੇਗੀ। ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਸਕੇ। ਫਿਰ ਮਿਲਾਂਗੇ ਐਸੀ ਜਾਣਕਾਰੀ ਦੇ ਲਈ, ਜੀ ਹਾਂ, ਔਰ ਤਦ ਤੱਕ ਲਈ ਸਤਿ ਸ਼੍ਰੀ ਅਕਾਲ।